ਦੋਸਤੋ, ਸਤਿ ਸ਼੍ਰੀ ਅਕਾਲ। ਮ- ਮੈਂ ਗੁਰਤੇਜ ਸਿੰਘ ਤੇ ਤੁਸੀਂ ਜੁੜੇ ਹੋ ਦੋਸਤੋ Kamalu dairy farm ਤੇ। ਕਿਸਾਨ ਵੀਰੋ, ਅੱਜ ਜਿਹੜੀ ਤੁਹਾਨੂੰ ਵੀਡੀਓ ਦਿਖਾ ਰਹੇ ਨੇ, ਇਹ ਪਿੰਡ ਵਾੜਾ ਕਿਸ਼ਨਪੁਰਾ। ਇਸ ਪਿੰਡ ਨੂੰ ਤਹਿਸੀਲ ਗਿੱਦੜਬਾਹਾ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਮੁਕਤਸਰ ਸਾਹਿਬ ਪੈਂਦਾ ਹੈਗਾ। ਨੇੜੇ ਦੇ ਪਿੰਡ ਇੱਕ ਸਾਈਡ ਤੇ ਮੱਲਣ ਹੈ, ਸੂਰੇ ਵਾਲਾ, ਮੜਾ ਕੇ ਇਹਦੇ ਕੋਲੋਂ ਕੋਲੀ ਪਿੰਡ ਨੇੜੇ ਰਹਿ ਜਾਂਦੇ ਆ। ਅੱਜ ਜਿਹੜੀ ਤੁਸੀਂ ਸਾਹਮਣੇ ਵਹਿੜ ਦੇਖ ਰਹੇ ਹੋ ਦੋਸਤੋ, ਇਹ ਤੁਹਾਨੂੰ ਦਿਖਾਉਣੀ ਹੈਗੀ ਤੇ ਇਹ ਵਹਿੜ ਨਾ ਪਹਿਲਾ ਸੂਆ ਪਲੂਣ ਸੂਣਾ ਤੇ ਮੂੰਹੋਂ ਚਾਰ ਦੰਦ ਹੈ। ਤੇ ਜਿਹੜੇ ਵੀ ਭਰਾ ਨੂੰ ਚੰਗੀ ਲੱਗੀ ਦੋਸਤੋ, ਤਸੱਲੀ ਕਰਨਾ ਉਹਦਾ ਹੱਕ ਬਣਦਾ, ਕਿਉਂਕਿ ਤੁਸੀਂ ਪੈਸੇ ਲਾਉਣੇ ਆ, ਪੈਸੇ ਲਾਉਣ ਵਾਲੀ ਧਿਰੋਂ ਤੇ ਮੇਰਾ ਕੰਮ ਸਿਰਫ ਵੀਡੀਓ ਬਣਾਉਣਾ ਹੈ। ਅਗਲੀ ਜੋ ਵੀ ਕਾਰਵਾਈ ਹੈ ਦੋਸਤੋ ਤੁਹਾਡੀ ਹੈ। ਡਿਟੇਲ ਆਪਾਂ ਇਹਦੀ ਸਾਰੀ ਪੁੱਛ ਲਾਂਗੇ ਬਾਈ ਤੋਂ ਤੇ ਨੰਬਰ ਇਸ ਵੀਰ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ। ਆਇਓ ਬਾਈ ਸਾਹਮਣੇ।
ਹਾਂਜੀ ਹਾਂਜੀ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਹੋ ਬਾਈ, ਠੀਕ ਠਾਕ ਹੋ?
ਚੜ੍ਹਦੀ ਕਲਾ ਵੀਰੇ।
ਨਾਮ ਬਾਈ?
ਨਾਮ ਵੀਰੇ ਜਸਮਿੰਦਰ ਸਿੰਘ, ਪਿੰਡ ਵਾੜਾ ਕਿਸ਼ਨਪੁਰਾ ਤੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਆ ਤੇ ਹਲਕਾ ਗਿੱਦੜਬਾਹਾ ਜੀ।
ਘਰ ਦੀ ਵਹਿੜ ਆ ਬਾਈ ਆਪਣੀ ਇਹ?
ਹਾਂਜੀ, ਘਰ ਦੀ ਵਹਿੜ ਆ।
ਮੂੰਹੋਂ ਕਿਵੇਂ ਹੈ?
ਮੂੰਹ ਚਾਰ ਦੰਦ ਆ ਬਾਈ ਜੀ।
ਕੈ ਕੁ ਦਿਨ ਲਊਗੀ?
ਇਹ ਲਊਗੀ ਵੀਰੇ ਅੱਠ ਤੋਂ ਦਸ ਦਿਨ ਜੀ।
ਅੱਠ ਦਾ, ਠੀਕ ਹੈ ਜੀ।
ਹਾਂਜੀ ਹਾਂਜੀ।
ਦੋਸਤੋ, ਪਹਿਲਾ ਸੂਆ ਸੂਣਾ ਵਹਿੜ ਨੇ, ਮੂੰਹੋਂ ਚਾਰ ਦੰਦ ਹੈਗੀ, ਕੱਦ ਕਾਠ ਬਹੁਤ ਹੈ, ਭਾਰੀ ਵਜਨ ਦੇ ਵਿੱਚ ਹੈ ਵਹਿੜ। ਬਾਕੀ ਤੋਰੇ ਉਹਨੂੰ ਤੋਰ ਕੇ ਤੁਹਾਨੂੰ ਦਿਖਾ ਦਨੇ ਆ।
ਹਾਂਜੀ।
ਮੈਂ ਨਾ ਤੁਹਾਨੂੰ ਪਹਿਲਾਂ ਆਹ ਦੇਖ ਲਓ ਹਵਾਨਾ, ਆਹ ਇੱਕ ਸਾਈਡ ਤੇ ਭਲੂਣੀ ਹੈ ਨਾ ਬਾਈ ਇਹਦੇ ਮਾੜੀ ਜੀ।
ਹਾਂ, ਭਲੂਣ ਭਲੂਣ ਵੀਰੇ, ਇੱਕ ਬੈਠੀ ਉੱਠੀ ਆ, ਭਲੂਣ ਆ ਜੀ।
ਪ੍ਰਿੰਟ ਵਾਈਜ਼ ਬਹੁਤ ਚੰਗੀ ਵਹਿੜ ਹੈਗੀ, ਮੂੰਹ ਮੱਥੇ ਦੀ ਬਹੁਤ ਸੋਹਣੀ ਹੈ, ਕੰਨ ਕੁੰਨਾ ਕੰਨਾਂ ਕੁੰਨਾਂ ਦੀ ਵਹਿੜ ਦੇਖੋ, ਪੂਰੀ ਸ਼ੌਕੀਨ ਵਹਿੜ ਆ, ਸਮੀ ਪਲੀ ਬਹੁਤ ਜ਼ਿਆਦਾ ਹੈਗੀ ਤੇ ਉਮੀਦ ਹੈ ਵਹਿੜ ਨੇ ਨਾ ਪਹਿਲੇ ਸੂਏ ਇਸ ਵਹਿੜ ਨੇ ਤੀਹ ਕਿਲੋ ਦੁੱਧ ਆਰਾਮ ਨਾਲ ਦੇ ਦੇਣਾ ਹੈ, ਜਿਹੜੇ ਹਿਸਾਬ ਦਾ ਢਾਂਚਾ ਵਹਿੜ ਦਾ।
ਖੁੱਲੇ, ਹਾਂ, ਖੁੱਲੇ ਬਾਡੇ, ਹਾਂ, ਖੁੱਲੇ ਬਾਡੇ
ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਤੇ ਹਲੇ ਤਾਂ ਅੱਠ ਦਸ ਦਿਨ ਇਹਦੇ ਵਿੱਚ ਸੂਣ ਦੇ ਵਿੱਚ ਪਏ ਹੈ। ਥੋੜਾ ਜਿਹਾ ਨਾ ਕੈਮਰੇ ਨੂੰ ਦੇਖ ਕੇ ਪਸ਼ੂ ਕਰ ਜਾਂਦਾ ਹੈਗਾ।
ਡਰਦੀ ਇੱਕ ਪਹਿਲਣ ਆ ਨਾ ਬਾਈ ਬੱਚੀ, ਹਾਂ, ਡਰਦੀ ਡਰਦੀ ਆ।
ਹਾਂ, ਪਹਿਲਣ ਵੱਛੀ ਹੈਗੀ। ਹਵਾਨਾ ਮੈਂ ਤੁਹਾਨੂੰ ਨਾ ਕੋਲੋਂ ਦਿਖਾਊਂਗਾ, ਤੁਸੀਂ ਜੱਜ ਕਰ ਲਿਓ। ਥਣ ਥੁਣ ਦਾ ਸਾਈਜ਼ ਵੀ ਸੋਹਣਾ ਹੈ। ਆ ਇੱਕ ਸਾਈਡ ਤੇ ਭਲੂਣ ਹੈ ਇਹਦੇ, ਜਿਹੜਾ ਪਾਸੇ ਇਹ ਸਾਈਡ ਬਹਿੰਦੀ ਹੈ ਵਹਿੜ ਇਹ। ਧੱਕ ਹਵਾਨੇ ਦੀ ਦੇਖਿਓ ਤੁਸੀਂ ਅਗਲੇ ਪਾਸਿਓਂ। ਕੱਦ ਕਾਠ ਵੀ ਪੂਰਾ, ਵੱਡੇ ਕੱਦ ਕਾਠ ਦੇ ਵਿੱਚ ਵਹਿੜ ਹੈਗੀ ਹੈ, ਛੋਟੇ ਕੱਦਾਂ 'ਚ ਨਹੀਂ ਆਉਂਦੀ। ਬਹੁਤ ਸੋਹਣੀ ਵਹਿੜ ਹੈਗੀ ਤੇ ਫਾਰਮ ਦੇ ਵਿੱਚ ਜਿਹੜੇ ਭਰਾ ਨੇ ਰੱਖਣੀ ਹੋਵੇ ਜਾਂ ਅੱਗੇ ਬਰੀਡ ਤੇ ਕੰਮ ਕਰਨਾ ਹੈ, ਇਦਾਂ ਦੀ ਇਹ ਵਹਿੜ ਹੈਗੀ। ਹਵਾਨਾ ਨਾ ਹੁਣ ਤੁਸੀਂ ਅਗਲੇ ਪਾਸਿਓਂ ਥਣ ਦੇਖਿਓ ਇਹਦਾ, ਬਹੁਤ ਸੋਹਣਾ ਥਣ ਲੱਗਿਆ ਹੈਗਾ। ਪਿੰਡ ਵਾੜਾ ਕਿਸ਼ਨਪੁਰਾ, ਤਹਿਸੀਲ ਗਿੱਦੜਬਾਹਾ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ। ਸੋ ਨੰਬਰ ਸਕਰੀਨ ਤੇ, ਜਿਹੜੇ ਵੀ ਭਰਾਵਾਂ ਨੂੰ ਦੋਸਤੋ ਪਸੰਦ ਆਈ ਵਹਿੜ, ਉਹ ਕੰਟੈਕਟ ਕਰ ਲਿਓ। ਅਗਲੋਂ ਮੈਂ ਅੱਗੋਂ ਮੈਂ ਤੁਹਾਨੂੰ ਹੋਰ ਦਿਖਾ ਦਿੰਦਾ ਵਹਿੜ ਦਾ ਮੂੰਹ ਮੱਥਾ ਦੇਖੋ। ਪ੍ਰਿੰਟ ਪ੍ਰਿੰਟ ਵਾਈ ਨਾ ਬਹੁਤ ਚੰਗੀ ਵਹਿੜ ਹੈ, ਕੁਆਲਿਟੀ ਦੇ ਵਿੱਚ ਵਹਿੜ ਐਚ ਐਫ।
ਸੋ ਧੰਨਵਾਦ ਦੋਸਤੋ ਵੀਡੀਓ ਨੂੰ ਐਂਡ ਤੱਕ ਦੇਖਣ ਲਈ। ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।